ਆਦੀ ਇੱਕ ਮੋੜ ਸਾਂ ਡਿੱਗਾ ਜੀ ਵਿੱਚ ਇੱਕ ਬੰਦਾ ਤਾਂ ਕੱਢ ਲਿਆ ਕੋੰਦੇ ਚ ਇੱਕ ਬੰਦਾ ਉਹ ਆਉਂਦਾ ਮੇਰੇ ਨਾਲ ਆ ਸੜਕ ਬਿਲਕੁਲ ਥੱਲੇ ਖਾਲੀ ਆ ਇਹਨਾਂ ਐਸਡੀਓ ਨੂੰ ਜੈ ਨੂੰ ਕਿਹਾ ਜੇ ਸੀ ਬੀ ਨਾਲ ਥੱਲੇ ਭੰਨ ਦੋ ਕਿ ਉੱਤੋਂ ਦੇ ਲੋਕ ਲੰਗੀ ਜਾਂਦੇ ਆ ਕਿ ਕੋਈ ਨੁਕਸਾਨ ਹੋ ਸਕਦਾ ਉਹ ਵੀ ਇਹਨਾਂ ਪਣਾਈ ਕੋਈ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਜੀ ਜੇ ਜੈ ਇਹਨਾਂ ਦਾ ਪੱਟੀ ਉਹਨੂੰ ਬਕਾਇਦਾ ਮੈਂ ਆਪ ਤਿੰਨ ਵਾਰੀ ਉਹ ਬੰਦਾ ਕਹਿ ਦੇ ਮੈਨੂੰ ਵੀ ਨਹੀਂ ਇਹ ਗੱਲ ਆਖੀ ਤਿੰਨ ਵਾਰੀ ਉਹਨੂੰ ਆਖਿਆ ਜੀ ਵੀ ਮੰਨ ਲਓ ਵੀਡੀਓ ਵੀ ਮੈਨੂੰ ਆਂਦਾ ਵੀਡੀਓ ਸੈਂਡ ਕਰ ਦੇ ਫੇਰ ਵੀ ਉਹਨੂੰ ਵੀਡੀਓ ਵੀ ਸੈਂਡ ਕੀਤੀ ਆ ਕਹਿੰਦਾ ਵੀ ਰਿਟਰਨ ਚ ਲਿਖ ਕੇ ਦੇ ਦੇ ਤੇ ਫਿਰ ਅਸੀਂ ਐਕਸ਼ਨ ਲੈ ਲਵਾਂਗੇ ਜਿੱਤੇ ਤੇ ਮਤਲਬ ਕਿ ਖੱਡੇ ਨੂੰ ਜਿਸ ਵੀਰਾਂ ਨੂੰ ਮੰਨ ਲਓ ਡੂੰਗਾ ਕਰਵਾ ਕੇ ਸਾਈਡ ਤੋਂ ਮੰਨ ਲਓ ਵੀ ਉੱਥੋਂ ਲੋਕੀ ਡਿੱਗਣੋਂ ਵਿੱਚੋਂ ਵੱਜਣ ਤੇ ਸਾਈਡ ਤੇ ਕਰਵਾ ਕੇ ਉਹਨੂੰ ਰੱਖਤਾ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਹਜੇ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ ਇੱਕ ਕੱਲ ਪਰਸੋਂ ਦੀ ਘਟਨਾ ਹੈ ਇਹਦੇ ਵਿੱਚ ਮੋਟਰਸਾਈਕਲ ਡਿੱਗ ਪਿਆ ਉਹ ਇੱਕ ਸੈਲਰ ਵਾਲਿਆਂ ਨੇ ਜਿਹੜੇ ਇਹਨਾਂ ਦੇ ਕਰਿੰਦੇ ਨੇ ਉਹਨਾਂ ਨੇ ਉਹਨੂੰ ਵਿੱਚੋਂ ਕੱਢ ਕੇ ਉਹਦੀ ਜਾਨ ਬਚਾਈ ਪਰ ਫਿਰ ਵੀ ਪ੍ਰਸ਼ਾਸਨ ਦੇ ਕੰਨ ਤੇ ਜੂਨ ਹੀ ਸਰਕੜੀਆਂ ਜਿਹੜੀ ਪਾਈਪ ਪਾਈ ਆ ਉਹਦੇ ਨਾਲੋਂ ਪਾਈਪਾਂ ਲੀਕ ਹੋ ਕੇ ਨਾਲ ਮਿੱਟੀ ਸੇਵਨਾਲੇ 'ਚ ਪਹੁੰਚ ਗਿਆ ਜਿਹੜੀ ਕਿ ਸੁਰੰਗ ਬਣ ਚੁੱਕੀ ਆ ਪਤਾ ਨਹੀਂ ਕਿਹੜੀ ਚੀਜ਼ ਕਿਹੜੀ ਕਦੋਂ ਡਿੱਗ ਪੈਂਦੀ ਐ। ਉਪਰੋਂ ਸੜਕ ਦੀਂਦੀ ਆ ਬਾਈ ਜੀ ਥੱਲੋਂ ਜਮਾ ਖੋਖਲਾ ਪਤਾ ਨਹੀਂ ਕਿਹੜੀ ਗੱਡੀ ਕਦੋਂ ਦਬ ਜਾਂਦੀ ਐ। ਵੀਰ ਦੇ ਹੁਣ ਕਿੰਨਾ ਟਾਈਮ ਹੋ ਗਿਆ ਮੇਰੇ ਤੋਂ ਨਾ 8 ਵਜੇ ਦੇ ਅਸੀਂ ਖੜੇ ਆ ਜੀ ਹੁਣ ਟਾਈਮ ਨੋਟ ਕਰ ਲਓ। ਕਿੰਨਾ ਟਾਈਮ ਹੋ ਗਿਆ ਹਜੇ ਤੱਕ ਕੋਈ ਪ੍ਰਸ਼ਾਸਨ ਨਹੀਂ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਵੀ ਕੋਈ ਬੰਦਾ ਲੱਭ ਸਕੀ ਹੈ ਜਾਂ ਅਸੀਂ ਉਹਦੀ ਪੜਤਾਲ ਕਰ ਸਕੀ ਹੈ ਵੀ ਕਿੱਥੇ ਆ ਕਿੱਥੇ ਨਹੀਂ ਗਿਆ ਰਾਹ ਦੀ ਇੱਕ ਮੋੜ ਸਾਂ ਡਿੱਗਾ ਜੀ ਵਿੱਚ ਇੱਕ ਬੰਦਾ ਤਾਂ ਕੱਢ ਲਿਆ ਉਹਦੇ ਚ ਇੱਕ ਬੰਦਾ ਉਹ ਆਉਂਦਾ ਮੇਰੇ ਨਾਲ ਆ ਪਤਾ ਨਹੀਂ ਹੁਣ ਉਹ ਰੱਬ ਜਾਣੇ ਵੀ ਵਿੱਚ ਆ ਕਿ ਕਿਵੇਂ ਆ ਕੀ ਨਹੀਂ ਸਵੇਰ ਦੇ ਹੁਣ ਕਿੰਨਾ ਟਾਈਮ ਹੋ ਗਿਆ ਮੇਰੇ ਸੋ ਨਾਲ 8 ਵਜੇ ਦੇ ਅਸੀਂ ਖੜੇ ਆ ਜੀ ਹੁਣ ਟਾਈਮ ਨੋਟ ਕਰ ਲੋ ਵੀ ਕਿੰਨਾ ਟਾਈਮ ਹੋ ਗਿਆ ਹਜੇ ਤੱਕ ਕੋਈ ਪ੍ਰਸ਼ਾਸਨ ਨਹੀਂ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਵੀ ਕੋਈ ਬੰਦਾ ਲੱਭ ਸਕੀਏ ਜਾਂ ਅਸੀਂ ਉਹਦੀ ਪੜਤਾਲ ਕਰ ਸਕੀਏ ਵੀ ਕਿੱਥੇ ਆ ਕਿੱਥੇ ਨਹੀਂ ਕੋਈ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਕੋਈ ਬੈਰੀਕੇਡ ਲਾਉਣ ਜਾਂ ਕੁਝ ਵੀ ਕਰਨ ਫਿਰ ਜੀ ਸੜਕ ਬਿਲਕੁਲ ਥੱਲੇ ਖਾਲੀ ਆ ਇਹਨਾਂ ਐਸਡੀਓ ਨੂੰ ਜੇਏ ਨੂੰ ਕਿਹਾ ਜੇਐਸਬੀ ਨਾਲ ਥੱਲੇ ਭੰਨ ਦੋ ਵੀ ਉਤੋਂ ਦੇ ਲੋਕ ਲੰਘੀ ਜਾਂਦੇ ਆ ਕੋਈ ਨੁਕਸਾਨ ਹੋ ਸਕਦਾ ਉਹ ਵੀ ਇਹਨਾਂ ਪਣਾਈ ਕੋਈ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਜੀ ਫਿਰ ਜੀ ਜਿਹੜਾ ਜਈ ਇਹਨਾਂ ਦਾ ਪੱਟੀ ਉਹਨੂੰ ਬਕਾਇਦਾ ਮੈਂ ਆਪ ਤਿੰਨ ਵਾਰੀ ਉਹ ਬੰਦਾ ਕਹਿ ਦੇ ਮੈਨੂੰ ਵੀ ਨਹੀਂ ਇਹ ਗੱਲ ਆਖੀ ਤਿੰਨ ਵਾਰੀ ਉਹਨੂੰ ਆਖਿਆ ਜੀ ਵੀ ਮੰਨ ਲਓ ਵੀਡੀਓ ਵੀ ਮੈਨੂੰ ਆਂਦਾ ਵੀਡੀਓ ਸੈਂਡ ਕਰ ਦੇ ਫਿਰ ਵੀ ਉਹਨੂੰ ਵੀਡੀਓ ਵੀ ਸੈਂਡ ਕੀਤੀ ਆ ਕਹਿੰਦਾ ਵੀ ਰਿਟਰਨ 'ਚ ਲਿਖ ਕੇ ਦੇ ਦੇ ਤੇ ਫਿਰ ਅਸੀਂ ਐਕਸ਼ਨ ਲੈ ਸਕਦੇ ਤੇ ਇਹ ਜਿਹੜਾ ਵੀਰੇ ਖੱਡਾ ਪੈ ਚੁੱਕਿਆ ਇਹਨੂੰ ਅੱਜ ਤੋਂ 15 ਦਿਨ ਹੋ ਚੁੱਕੇ ਖੱਡੇ ਪਏ ਨੂੰ ਇਹ ਪ੍ਰਸ਼ਾਸਨ ਨੂੰ ਇਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇਹਦੇ ਵਿੱਚ 3-4 ਤਾਂ ਗੱਡੀਆਂ ਮਤਲਬ ਕਿ ਵੱਜ ਕੇ ਨੁਕਸਾਨ ਹੋ ਚੁੱਕਿਆ ਉਹਨਾਂ ਦਾ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਬਜਰੰਗ ਜਿਹੜੀ ਫੂਡ ਅ ਸ਼ੈਲਰਾ ਇਹਨਾਂ ਨੇ ਇਹਦੇ ਤੇ ਮਤਲਬ ਕਿ ਖੱਡੇ ਨੂੰ ਜਿਸ ਵੀ ਰਾਈ ਮੰਨ ਲਓ ਡੂੰਗਾ ਕਰਵਾ ਕੇ ਸਾਈਡ ਤੋਂ ਮੰਨ ਲਓ ਵੀ ਉੱਥੋਂ ਲੋਕੀ ਡਿੱਗਣੋਂ ਵਿੱਚੋਂ ਵੱਜ ਜਾਣ ਤੇ ਸਾਈਡ ਤੇ ਕਰਵਾ ਕੇ ਉਹਨੂੰ ਰੱਖਤਾ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਹਜੇ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ। ਇੱਕ ਕੱਲ ਪਰਸੋਂ ਦੀ ਘਟਨਾ ਹੈ। ਇਹਦੇ ਵਿੱਚ ਮੋਟਰਸਾਈਕਲ ਡਿੱਗ ਪਿਆ ਉਹ ਇਹ ਸ਼ੈਲਰ ਵਾਲਿਆਂ ਦੇ ਜਿਹੜੇ ਇਹਨਾਂ ਦੇ ਕਰਿੰਦੇ ਨੇ ਉਹਨਾਂ ਨੇ ਉਹਨੂੰ ਵਿੱਚੋਂ ਕੱਢ ਕੇ ਉਹਦੀ ਜਾਨ ਬਚਾਈ ਪਰ ਫਿਰ ਵੀ ਪ੍ਰਸ਼ਾਸਨ ਦੇ ਕੰਨ ਤੇ ਜੂਨ ਹੀ ਸਰਕ ਰਹੀ ਇਸ ਕੰਮ ਇਸ ਰੋਡ ਦਾ ਬਹੁਤ ਮੰਦਾ ਹਾਲ ਹੈ ਜੀ ਜਿਹੜੀ ਪਾਈ ਪਾਈ ਆ ਉਹਦੇ ਨਾਲੋਂ ਪਾਈਪਾਂ ਲੀਕ ਹੋ ਕੇ ਨਾਲ ਮਿੱਟੀ ਸੇਵਨ ਵਾਲੇ ਚ ਪਹੁੰਚ ਗਿਆ ਜਿਹੜੀ ਕਿ ਸੁਰੰਗ ਬਣ ਚੁੱਕੀ ਆ ਪਤਾ ਨਹੀਂ ਕਿਹੜੀ ਚੀਜ਼ ਕਿਹੜੀ ਕਦੋਂ ਡਿੱਗ ਪੈਂਦੀ ਇੱਥੇ ਉੱਪਰੋਂ ਸੜਕ ਦੀਂਦੀ ਆ ਬਾਈ ਜੀ ਥੱਲੋਂ ਜਮਾ ਖੋਖਲਾ ਪਤਾ ਨਹੀਂ ਕਿਹੜੀ ਗੱਡੀ ਕਦੋਂ ਦਬ ਜਾਂਦੀ ਇੱਥੇ ਆ ਤੁਹਾਡੇ ਸਾਹਮਣੇ ਹਾਲਾਤ ਆ ਜਿਹੜਾ ਸਾਹਮਣੇ ਟੂਆ ਬਣਿਆ ਖੜਾ ਹੈ ਪੌਂਚ ਇੱਕ ਵਾਰੀ ਹੋਈ ਹੈ ਜੀ ਪਰ ਕਿਸੇ ਨੇ ਨਹੀਂ ਇੱਥੇ ਸੁਣਵਾਈ ਮੌਕਾ ਵੀ ਨਹੀਂ ਵੇਖਣਾ ਹੈ ਜੀ ਕੋਈ ਇੱਥੇ ਜਦੋਂ ਸਾਨੂੰ ਇਨਸਪੈਕਟਰ ਦਾ ਇਹ ਪਤਾ ਲੱਗਿਆ ਹੈਗਾ ਦਾ ਉਹਦੇ ਵਿੱਚ ਮਤਲਬ ਦੇਖਿਆ ਕਿ ਵੀ ਇੱਕ ਮੋਟਰਸਾਈਕਲ ਵਿੱਚ ਗਿਰਿਆ ਹੋਇਆ ਹੈਗਾ ਤਾਂ ਤੁਸੀਂ ਇਹ ਦੱਸ ਰਹੇ ਹੋ ਕਿ ਕਿ ਜਿਹੜੀਆਂ ਦੂਸਰੀਆਂ ਆਪਣੀਆਂ ਰੋਡ ਸੇਫਟੀ ਵਾਲੀਆਂ ਟੀਮਾਂ ਸੀਗੀਆਂ ਆਗੀਆਂ ਇੱਕ ਜਿਹੜਾ ਮਤਲਬ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਕੱਟ ਕੇ ਉਹ ਲੈ ਗਏ ਸੀਗੇ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ ਪਰ ਇੱਥੇ ਦੋ ਚਪਲਾਂ ਪਈਆਂ ਹੋਈਆਂ ਜਿਸ ਤੋਂ ਇਹ ਪਤਾ ਲੱਗ ਰਿਹਾ ਹੈਗਾ ਕਿ ਦੋ ਜਣੇ ਗਿਰੇ ਹੋਏ ਹੋਣੇ ਸੀ ਜੀ ਥੈਂਕ ਯੂ ਹੁਣ ਆਪਾਂ ਉਹਦੇ ਰਾਹੀਂ ਪਤਾ ਕਰਦੇ ਆ ਉਹ ਜਿਹੜਾ ਬੰਦਾ ਹੈ ਜਾਗਾ ਹੌਸਪੀਟਲ ਚ ਹੈ ਜਾਗਾ ਕਿ ਵੀ ਉਸ 'ਤੇ ਉਸਦੇ ਨਾਲ ਜਾਂ ਨਹੀਂ ਸੀ ਜਕੀ ਇਨਸੀਡੈਂਟ ਹੈਗਾਗਾ ਬਾਕੀ ਐਸਜੀਓ ਸਾਹਿਬ ਆਗੇ ਹੈਗੇ ਐਗੇ ਸੀਪੀਚ ਵਾਲੇ ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਇਹ ਵਾਲਾ ਖੱਡਾ ਵੀ ਪਲੱਸ ਜਿਹੜਾ ਅੱਗੇ ਵਾਲੀ ਜਿਹੜਾ ਹੈਗਾ ਉਸ ਦਾ ਤੁਰੰਤ ਮਤਲਬ ਅੱਜ ਇਹਦਾ ਹਲਕਟਿਆ ਜਾਵੇ ਤਾਂ ਜੋ ਕਿ ਕੋਈ ਹੋਰ ਇਨਸੀਡੈਂਟ ਹੋਣ ਤੋਂ ਬਚੇ